ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, kundalini ਚੱਕਰਾਂ ਨੂੰ ਜਾਣਨਾ ਕਿਉਂ ਜ਼ਰੂਰੀ ਹੈ ਜਾਂ kundalini ਅਤੇ kundalini ਚੱਕਰਾਂ ਨੂੰ ਜਾਣਨਾ ਕਿਉਂ ਜ਼ਰੂਰੀ ਹੈ। ਸੋ ਦੋਸਤੋ, ਇਹ kundalini ਚੱਕਰ ਇਹ ਸਾਡੇ ਸਰੀਰ ਦੇ ਵਿੱਚ ਕੁਝ ਗ੍ਰੰਥੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ kundalini ਚੱਕਰ ਵੀ ਬੋਲਦੇ ਹਾਂ ਤੇ ਮਨੋਵਿਗਿਆਨ ਨਾਮ ਗ੍ਰੰਥੀਆਂ ਕਹਿੰਦਾ ਹੈ, ਜੋ ਕੁਝ ਰਸਾਇਣ ਨੂੰ ਐਕਟਿਵ ਜਾਂ ਡੀਐਕਟਿਵ ਕਰਦੇ ਹਨ। ਜੇਕਰ ਉਹ ਰਸਾਇਣ ਬਹੁਤ ਜ਼ਿਆਦਾ ਮਾਤਰਾ 'ਚ ਐਕਟਿਵ ਹੋ ਜਾਣ ਤਾਂ ਤਾਂ ਵੀ ਸਮੱਸਿਆ ਤੇ ਘੱਟ ਮਾਤਰਾ 'ਚ ਐਕਟਿਵ ਹੋਣ ਤਾਂ ਵੀ ਸਮੱਸਿਆ ਹੈ। ਸੋ kundalini shakti ਕੀ ਹੈ? ਸਾਡੇ ਆਧਿਆਤਮਿਕ ਆਤਮਿਕ ਊਰਜਾ ਨੂੰ kundalini shakti ਕਿਹਾ ਜਾਂਦਾ ਹੈ, ਜੋ ਸਾਡੇ ਗੁਪਤ ਅੰਗ ਦੇ ਉੱਤੇ ਬਿਰਾਜਮਾਨ ਹੁੰਦੀ ਹੈ। ਸਾਡੇ ਜੀਵਨ ਦੇ ਵਿੱਚ ਆਉਂਦੇ ਉਤਾਰ ਚੜ੍ਹਾਵਾਂ ਦੇ ਕਾਰਨ ਡਰ, ਨਿਰਾਸ਼ਾ, ਹਾਰਾਂ, ਦੁੱਖ, ਤਕਲੀਫਾਂ, ਬਿਮਾਰੀਆਂ, ਨਕਾਰਾਤਮਿਕ ਐਨਰਜੀ, ਨਕਾਰਾਤਮਿਕ ਸੋਚ ਦੇ ਕਾਰਨ ਸਾਡੀ kundalini ਊਰਜਾ ਜਿਹੜੀ ਹੈ ਉਹ ਸੌਂ ਜਾਂਦੀ ਹੈ ਜਾਂ ਡੀਐਕਟੀਵੇਟ ਹੋ ਜਾਂਦੀ ਜਾਂ ਸਾਡੇ ਚੱਕਰ ਅਨਬੈਲੈਂਸ ਹੋ ਜਾਂਦੇ ਹਨ। ਇਹ kundalini ਚੱਕਰ, kundalini ਜੋ ਚੱਕਰ ਹੈ, ਇਸ kundalini ਜੋ ਊਰਜਾ ਹੈ, ਇਹਨਾਂ ਨੂੰ kundalini ਨਾਗ ਦੇ ਰੂਪ ਵਿੱਚ ਵੀ ਜਾਣਿਆ ਜਾਂਦਾ ਹੈ, ਜੋ ਸਾਡੇ ਗੁਪਤ ਅੰਗ ਦੇ ਉੱਪਰਲੀ ਸਾਈਡ ਢਾਈ ਕੁੰਡਲ ਕੁੰਡਲਾ ਮਾਰ ਕੇ ਬੈਠਾ ਹੋਇਆ ਦੱਸਿਆ ਜਾਂਦਾ ਹੈ। ਸੋ ਆਪਾਂ ਬਹੁਤੀਆਂ ਲੰਮੀਆਂ ਚੌੜੀਆਂ ਗੱਲਾਂ ਦੇ ਵਿੱਚ ਨਹੀਂ ਪੈਂਦੇ, ਪਰ kundalini ਊਰਜਾ ਇੱਕ ਅਧਿਆਤਮਿਕ ਊਰਜਾ ਹੈ ਜੋ ਸਾਡੇ ਜੀਵਨ ਸਤਰ ਨੂੰ ਸਥਿਰ ਕਰਦੀ ਹੈ, ਸਾਡੇ ਜੀਵਨ ਦੇ ਢਾਂਚੇ ਨੂੰ ਸਥਿਰ ਕਰਦੀ ਹੈ, ਬੈਲੈਂਸ ਕਰਦੀ ਹੈ। ਜਦੋਂ ਸਾਡੇ kundalini ਚੱਕਰ ਡੀਐਕਟਿਵ ਹੋ ਜਾਂਦੇ ਹਨ ਤਾਂ ਸਾਡੇ ਜੀਵਨ ਦੇ ਵਿੱਚ ਸਮੱਸਿਆਵਾਂ ਉੱਪਰ ਥੱਲੇ ਆਉਂਦੀਆਂ ਹਨ। ਅਸੀਂ ਹਰ ਪੱਖ ਤੋਂ ਡਾਊਨਫਾਲ ਚਲੇ ਜਾਂਦੇ ਹਾਂ, ਨਕਾਰਾਤਮਿਕਤਾ ਨਾਲ ਘਿਰ ਜਾਂਦੇ ਹਾਂ। ਸਾਡੀ ਜ਼ਿੰਦਗੀ 'ਚ ਕਿਤੇ ਵੀ ਕੋਈ ਸਕਸੈਸ, ਸੁੱਖ, ਖੁਸ਼ੀ, ਹਾਸਾ ਨਹੀਂ ਰਹਿੰਦਾ। ਇਹ ਇਸ ਦਾ ਮੁੱਖ ਦਾ ਮੁੱਖ ਕਾਰਨ ਇਹ ਹੈ ਕਿ ਸਾਡੇ ਜੀਵਨ ਦੇ ਵਿੱਚ ਰੋਜ਼ਾਨਾ ਸਾਡੇ ਜੋ ਅਸੀਂ ਸਮੱਸਿਆਵਾਂ ਦਾ ਸਾਹਮਣਾ ਕਰਦੇ ਹਾਂ, ਨਕਾਰਾਤਮਿਕ ਵਿਚਾਰ, ਨਕਾਰਾਤਮਿਕ ਗੱਲਬਾਤ, ਨਕਾਰਾਤਮਿਕ ਭੋਜਨ ਸਾਡੇ ਜੀਵਨ ਦੇ ਵਿੱਚ ਸਾਡੇ kundalini ਚੱਕਰ ਦੇ ਉੱਤੇ ਬਹੁਤ ਡੂੰਘਾ ਅਸਰ ਪਾਉਂਦਾ ਹੈ। ਸਾਡੇ ਜੀਵਨ ਚੱਕਰ ਦੇ ਚੱਲਦਿਆਂ ਹੋਇਆਂ ਸਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਉਤਰਾਅ ਚੜ੍ਹਾਅ ਆਉਂਦੇ ਹਨ, ਜਿਸ ਕਰਕੇ ਸਾਡੀ ਊਰਜਾ ਦਾ ਬਹੁਤ ਵੱਡੇ ਪੱਧਰ ਤੇ ਨਾਸ਼ ਹੁੰਦਾ ਹੈ। ਸੋ ਜ਼ਿਆਦਾਤਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਸਾਡੇ ਅੱਜ ਦੀ ਨੌਜਵਾਨੀ ਨੇ kundalini energy ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਹ ਕਾਮ ਦੇ ਵਿੱਚ ਇੰਨੀ ਕੁ ਜ਼ਿਆਦਾ ਗ੍ਰਸਤ ਹੋ ਗਈ ਹੈ, ਹੰਕਾਰ ਮੈਂ ਦੇ ਵਿੱਚ ਇੰਨੀ ਕੁ ਜ਼ਿਆਦਾ ਗ੍ਰਸਤ ਹੋ ਗਈ ਹੈ ਕਿ ਉਹਨਾਂ ਨੇ kundalini energy ਨੂੰ ਸਮਝਿਆ ਹੀ ਨਹੀਂ, ਆਪਣੀ ਇਸ ਊਰਜਾ ਦਾ ਨਾਸ਼ ਕੀਤਾ ਹੈ, ਜਿਸ ਦੀ ਵਜ੍ਹਾ ਕਰਕੇ ਅੱਜ ਦੀ ਨੌਜਵਾਨੀ ਵਿੱਚ ਸਹਿਣਸ਼ੀਲਤਾ ਘਟ ਗਈ ਹੈ। ਅਤੇ ਜੇ ਦੇਖੀਏ ਤਾਂ ਜਦੋਂ ਥੋੜ੍ਹਾ ਜਿਹਾ ਸੰਘਰਸ਼ ਹੁੰਦਾ ਹੈ, ਮਾੜਾ ਸਮਾਂ ਹੁੰਦਾ ਹੈ, ਤਾਂ ਇਹ ਨੌਜਵਾਨੀ ਤੋਂ ਉਹ ਸਹਿਆ ਨਹੀਂ ਜਾਂਦਾ, ਝੱਲਿਆ ਨਹੀਂ ਜਾਂਦਾ, ਉਹ ਚੀਜ਼ ਨੂੰ ਫੇਸ ਨਹੀਂ ਕਰ ਪਾਉਂਦੇ, ਉਸ ਚੀਜ਼ ਦਾ ਸਾਹਮਣਾ ਨਹੀਂ ਕਰ ਪਾਉਂਦੇ, ਜਿਸ ਦੀ ਵਜ੍ਹਾ ਕਰਕੇ ਅੱਜ ਦੀ ਨੌਜਵਾਨੀ ਗਲਤ ਕਦਮ ਚੁੱਕ ਲੈਂਦੀ ਹੈ ਜਾਂ ਮੈਂਟਲੀ ਡਿਸਟਰਬ ਹੋ ਜਾਂਦੀ ਹੈ। ਸੋ kundalini ਊਰਜਾ ਨੂੰ ਸਮਝਣ ਦੇ ਲਈ ਹੀ ਸਾਡੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਹਨ ਜੋ kundalini ਊਰਜਾ ਤੋਂ ਸਮਝ ਕੇ ਹੀ ਠੀਕ ਕੀਤੀਆਂ ਜਾ ਸਕਦੀਆਂ ਹਨ। kundalini ਊਰਜਾ ਸਾਡੇ ਜੀਵਨ ਨੂੰ ਪੂਰਨ ਤੌਰ ਤੇ ਸਥਿਰ ਕਰਦੀ ਹੈ। ਜਿਨ੍ਹਾਂ ਦੇ ਚੱਕਰ ਬੈਲੈਂਸ ਹੁੰਦੇ ਹਨ, ਉਹ ਇਨਸਾਨ ਜ਼ਿੰਦਗੀ 'ਚ ਦਿਨ ਪ੍ਰਤੀ ਦਿਨ ਤਰੱਕੀ ਕਰਦਾ ਹੈ, ਬਹੁਤ ਜ਼ਿਆਦਾ ਅੱਗੇ ਵੱਧਦਾ ਹੈ। ਸੋ ਆਪਣੇ ਊਰਜਾ ਨੂੰ ਸਥਿਰ ਕਰਨ ਦੇ ਲਈ, kundalini ਊਰਜਾ ਨੂੰ ਸਮਝਣ ਦੇ ਲਈ ਆਪਣੇ ਆਪ ਨੂੰ ਧਿਆਨ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। kundalini ਊਰਜਾ ਸਾਡੇ ਗੁਪਤ ਅੰਗ ਦੇ ਉੱਤੇ ਬਿਰਾਜਮਾਨ ਹੈ। ਜਦੋਂ ਅਸੀਂ ਮਾੜੇ ਕਰਮਾਂ ਦੇ ਵਿੱਚ ਵੱਧ ਜਾਂਦੇ ਹਾਂ, ਗਲਤ ਚੀਜ਼ਾਂ ਦੇ ਵਿੱਚ ਵੱਧ ਜਾਂਦੇ, ਤਾਂ ਇਹ ਸਾਡੀ ਊਰਜਾ ਹੇਠਾਂ ਨੂੰ ਡਿੱਗਦੀ ਹੈ, ਹੇਠਾਂ ਦਬ ਕੇ ਰਹਿ ਜਾਂਦੀ ਹੈ। ਅਸੀਂ ਜ਼ਿੰਦਗੀ ਵਿੱਚ ਕੁਝ ਵੀ ਕਰਨ ਦੇ ਕਾਬਿਲ ਨਹੀਂ ਰਹਿੰਦੇ, ਕੋਈ ਚੰਗਾ ਫੈਸਲਾ ਲੈਣ ਦੇ ਕਾਬਿਲ ਨਹੀਂ ਰਹਿੰਦੇ, ਕੋਈ ਗੁਣ ਹਾਸਲ ਕਰਨ ਦੇ ਕਾਬਿਲ ਨਹੀਂ ਰਹਿੰਦੇ, ਕੋਈ ਗਿਆਨ ਪ੍ਰਾਪਤ ਕਰਨ ਦੇ ਕਾਬਿਲ ਨਹੀਂ ਰਹਿੰਦੇ। ਸੋ kundalini ਊਰਜਾ ਨੂੰ ਸਭ ਤੋਂ ਪਹਿਲਾਂ ਅਸੀਂ ਜਾਣਨਾ ਹੈ ਜੜ ਚੱਕਰ ਦੇ ਰੂਪ ਵਿੱਚ। ਜੜ ਚੱਕਰ ਯਾਨੀ ਕਿ ਮੁੱਢ, ਸਥਿਰਤਾ ਯਾਨੀ ਕਿ ਸ਼ੁਰੂਆਤ, ਨੀਂਹ। ਜੜ ਚੱਕਰ ਦੇ ਉੱਤੇ kundalini ਊਰਜਾ ਦੇ ਬੱਝੇ ਹੋਣ ਦੇ ਕਾਰਨ ਹੀ ਸਾਡੇ ਜੀਵਨ ਦੇ ਉੱਤੇ ਚੰਗੀ ਮਾੜੀ ਚੀਜ਼ ਦੀ ਨੀਂਹ ਰੱਖੀ ਜਾਂਦੀ ਹੈ। ਜਦੋਂ ਸਾਡੇ ਜੜ ਚੱਕਰ ਕਮਜ਼ੋਰ ਹੋ ਜਾਂਦਾ ਹੈ, ਸਾਡੀ ਨੀਂਹ ਕਮਜ਼ੋਰ ਹੋ ਜਾਂਦੀ ਹੈ। ਨੀਂਹ ਕਮਜ਼ੋਰ ਹੋਣ ਦੇ ਨਾਲ ਇਨਸਾਨ ਦੇ ਵਿੱਚ ਡਰ, ਨਿਰਾਸ਼ਤਾ, ਘਬਰਾਹਟ ਰਹਿੰਦੀ ਹੈ। ਇਨਸਾਨ ਕੁਝ ਵੀ ਅੱਗੇ ਕਰਨ ਦੇ ਕਾਬਿਲ ਨਹੀਂ ਰਹਿੰਦਾ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਫੈਸਲਾ ਲੈਣ ਦੀ ਸ਼ਕਤੀ ਨਹੀਂ ਰਹਿੰਦੀ, ਕਿਉਂਕਿ ਜੜ ਜੜ ਤੋਂ ਭਾਵ ਨੀਂਹ, ਨੀਂਹ ਜਿਸ ਦੀ ਕਮਜ਼ੋਰ ਹੈ ਉਹ ਇਨਸਾਨ ਅਗਾਂਹ ਵੱਡਾ ਮੁਕਾਮ ਹਾਸਲ ਨਹੀਂ ਕਰ ਪਾਉਂਦਾ। ਸੋ ਆਪਾਂ ਇਸ kundalini ਊਰਜਾ ਨੂੰ ਸਮਝ ਕੇ kundalini ਊਰਜਾ ਦੇ ਪੱਧਰ ਨੂੰ ਉਤਾਂਹ ਚੱਕ ਕੇ ਹੀ ਜੀਵਨ ਨੂੰ ਆਪਾਂ ਸਥਿਰ ਕਰ ਸਕਦੇ ਹਾਂ, ਜਿਉ ਸਕਦੇ ਹਾਂ। ਸੋ ਮੇਰੇ ਨਾਲ ਇਸ ਪੇਜ ਦੇ ਉੱਤੇ ਤਕਰੀਬਨ ਤਕਰੀਬਨ ਪੈਂਤੀ ਸੌ ਛੱਤੀ ਸੌ ਦੇ ਲਗਭਗ ਸੱਜਣ ਮਿੱਤਰ ਜੁੜੇ ਹੋਏ ਹਨ। ਸੋ ਉਹਨਾਂ ਦਾ ਰਿਸਪੌਂਸ ਜੇ ਦੇਖੀਏ ਬਹੁਤ ਨਿਰਾਸ਼ਾਜਨਕ ਕਿ ਕੋਈ ਗੱਲ ਨਹੀਂ, ਲੋਕਾਂ ਨੂੰ ਗੰਦ ਚਾਹੀਦਾ ਤੇ ਗੰਦ ਵੇਖਦੇ ਵੇਖੀ ਜਾਣ, it's okay, no worry. ਸੋ ਆਪਾਂ ਗੱਲ ਕਰਦੇ ਹਾਂ kundalini ਊਰਜਾ ਦੇ ਨਾਲ ਜੁੜੀ ਹੋਈ ਗੱਲ। ਸੋ kundalini ਊਰਜਾ ਨੂੰ ਸਮਝਣ ਅਤੇ ਜਾਣਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਧਿਆਨ ਦੀਆਂ ਵਿਧੀਆਂ ਨੂੰ ਜਾਣਨਾ ਹੋਵੇਗਾ। ਸਾਡੇ ਅੰਦਰ ਈੜਾ ਤੇ ਪਿੰਗਲਾ ਨਾੜੀਆਂ ਹੁੰਦੀਆਂ ਤੇ ਇੱਕ ਸੂਖਮ ਨਾੜੀ ਹੁੰਦੀ ਹੈ। ਈੜਾ ਪਿੰਗਲਾ ਨਾੜੀ ਕੀ ਹੈ? ਸਾਡੇ ਨੱਕ ਦੇ ਦੋ ਜੋ ਨਾੜੀਆਂ ਹਨ ਜਾਂ ਨੇਜ਼ਲ ਹਨ, ਉਹਨੂੰ ਈੜਾ ਪਿੰਗਲਾ ਨਾੜੀ ਬੋਲਦੇ ਹਨ। ਸੱਜਾ ਪਾਸਾ, ਖੱਬਾ ਪਾਸਾ। ਜੋ ਸਾਡੇ ਨੱਕ ਦਾ ਸੱਜਾ ਪਾਸਾ ਹੁੰਦਾ ਹੈ, ਇਸ ਵਿੱਚ ਗਰਮੀ ਜਾਂ ਗਰਮ ਹਵਾ ਵਹਿੰਦੀ ਹੈ ਤੇ ਖੱਬੇ ਪਾਸੇ ਠੰਡੀ ਹਵਾ ਵਹਿੰਦੀ ਹੈ। ਸੋ ਜਦੋਂ ਇਹ ਸਾਡੀ ਗਰਮ ਠੰਡੀ ਹਵਾ ਦੇ ਵਿੱਚ ਇੰਬੈਲੈਂਸ ਹੋ ਜਾਂਦਾ ਹੈ ਜਾਂ ਇਸ ਵਿੱਚ ਉਤਾਰ ਚੜ੍ਹਾਅ ਆਉਂਦੇ ਹਨ, ਜੇ ਸਾਡੇ ਸਰੀਰ ਦੇ ਵਿੱਚ ਗਰਮੀ ਵੱਧਦੀ ਹੈ ਤਾਂ ਸਾਡਾ ਸੱਜੇ ਪਾਸੇ ਨੱਕ ਬੰਦ ਹੁੰਦਾ ਹੈ, ਜੇਕਰ ਸਾਡੇ ਸਰੀਰ 'ਚ ਸਰਦੀ ਵੱਧਦੀ ਹੈ ਤਾਂ ਸਾਡਾ ਖੱਬੇ ਪਾਸੋਂ ਨੱਕ ਬੰਦ ਹੁੰਦਾ ਹੈ। ਜਦੋਂ ਇਹਨਾਂ ਦੋਨਾਂ ਨੱਕ ਨਜ਼ਲਾਂ ਦੇ ਵਿੱਚ ਊਰਜਾ ਦਾ ਵਹਾਅ ਜਾਂ ਹਵਾ ਦਾ ਵਹਾਅ ਬਰਾਬਰ ਚੱਲਦਾ ਹੈ, ਇਕੁਅਲ ਚੱਲਦਾ ਹੈ, ਤਾਂ ਸਾਡੇ ਸਰੀਰ ਦੇ ਵਿੱਚ ਊਰਜਾ ਜੋ ਹੈ ਉਸ ਬੈਲੈਂਸ ਹੁੰਦੀ ਹੈ। ਤੁਸੀਂ ਦੇਖਿਆ ਹੋਵੇਗਾ ਨਿਰਾਸ਼ ਲੋਕ, ਟੁੱਟੇ ਹੋਏ ਲੋਕ, ਹਾਰੇ ਹੋਏ ਲੋਕਾਂ ਨੂੰ ਸਵਾਸ ਦੇ ਨਾਲ ਸੰਬੰਧਿਤ ਜਾਂ ਪੇਟ ਦੇ ਨਾਲ ਸੰਬੰਧਿਤ ਬਿਮਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਹਨ। ਉਹ ਲੋਕ ਡਿਸਟਰਬ ਰਹਿੰਦੇ ਹਨ, ਨੀਂਦਰੇ ਦੀ ਪ੍ਰੋਬਲਮ ਰਹਿੰਦੀ ਹੈ। ਆਪਾਂ ਜਦੋਂ kundalini ਨੂੰ ਬੈਲੈਂਸ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਜਾਣਨਾ ਹੈ ਕਿ ਸਾਨੂੰ ਕਿਹੜੀ ਕਿਹੜੀ ਚੀਜ਼ ਤੋਂ ਡਰ ਲੱਗ ਰਿਹਾ ਤੇ ਕਿਉਂ ਲੱਗ ਰਿਹਾ ਹੈ। ਫਿਰ ਅਸੀਂ ਧਿਆਨ ਦੇ ਰਾਹੀਂ ਆਪਣੀ ਊਰਜਾ ਨੂੰ ਸਥਿਰ ਕਰਨਾ ਹੈ। ਕੋਈ ਕਲਪਨਾ ਨਹੀਂ ਕਰਨੀ, ਸਿਰਫ ਸਵਾਸਾਂ ਦੇ ਉੱਤੇ ਧਿਆਨ ਲਗਾਉਣਾ ਹੈ। ਜਿੰਨਾ ਗਹਿਰਾਈ ਦੇ ਵਿੱਚ ਤੁਹਾਡਾ ਸਵਾਸ ਜਾਵੇਗਾ, ਓਨੀ ਜ਼ਿਆਦਾ ਤੁਹਾਡੀ ਊਰਜਾ ਉਤਾਂਹ ਨੂੰ ਉੱਠੇਗੀ। ਕਹਿਣ ਤੋਂ ਭਾਵ ਜਦੋਂ ਅਸੀਂ ਡਰੇ ਹੁੰਦੇ ਹਾਂ, ਹਾਰੇ ਹੁੰਦੇ ਹਾਂ, ਨਿਰਾਸ਼ ਹੁੰਦੇ ਹਾਂ, ਬਿਮਾਰ ਹੁੰਦੇ ਹਾਂ, ਤਾਂ ਸਾਡੇ ਪੇਟ ਤੋਂ ਹੇਠਲੇ ਹਿੱਸੇ ਦੇ ਵਿੱਚ ਪ੍ਰੋਬਲਮ ਰਹਿੰਦੀ ਰਹਿੰਦੀ ਹੈ। ਇਸ ਜਗ੍ਹਾ ਦੇ ਵਿੱਚ, ਇਹ ਜੋ ਜਗ੍ਹਾ ਹੈ, ਇੱਥੇ ਸਾਡੇ ਪ੍ਰੋਬਲਮ ਰਹਿੰਦੀ ਰਹਿੰਦੀ ਹੈ। ਸਾਡੀ ਨਾਭੀ ਦੇ ਵਿੱਚ, ਕਹਿਣ ਤੋਂ ਸਾਡੇ ਪੇਟ ਦੇ ਰੋਗ ਸਾਡੇ ਨਾਲ ਜੁੜੇ ਰਹਿੰਦੇ ਹਨ, ਸਾਡੇ ਨਾਲ ਵਾਸ਼ਰੂਮ ਦੇ ਰੋਗ ਸਾਡੇ ਨਾਲ ਜੁੜੇ ਰਹਿੰਦੇ ਹਨ। ਸਾਨੂੰ ਜਦੋਂ ਕੋਈ ਡਰ ਸਤਾਉਂਦਾ, ਸਾਡੇ ਪੇਟ 'ਚ ਹੀ ਗੜਬੜ ਆਉਂਦੀ ਹੈ। ਇਹ ਜੜ ਚੱਕਰ, ਸਵਾਧਿਸਥਾਨ ਚੱਕਰ ਅਤੇ ਮਣੀਪੁਰਾ ਚੱਕਰ ਦੇ ਇੰਬੈਲੈਂਸ ਹੋਣ ਦੇ ਕਾਰਨ ਹੀ, ਬੈਲੈਂਸ ਨਾ ਹੋਣ ਦੇ ਕਾਰਨ ਹੀ ਇਹ ਪ੍ਰੋਬਲਮ ਆਉਂਦੀ ਹੈ। ਉਸ ਤੋਂ ਬਾਅਦ ਹਿਰਦਾ ਰੋਗ ਕੀ ਹੁੰਦਾ ਹੈ? ਹਿਰਦੇ ਦੇ ਰੋਗ, ਦਿਲ ਦੇ ਰੋਗ ਸਾਡੇ ਅੰਦਰ ਜਦੋਂ ਨਿਰਾਸ਼ਤਾ ਹੁੰਦੀ ਹੈ, ਸਾਡੇ ਅੰਦਰ ਜਦੋਂ ਈਰਖਾ ਹੁੰਦੀ ਹੈ, ਹੰਕਾਰ ਹੁੰਦਾ ਹੈ, ਜਾਂ ਸਾਡੇ ਅੰਦਰ ਪਿਆਰ ਦੀ ਕਮੀ ਹੁੰਦੀ ਹੈ, ਸੰਸਾਰ ਦੇ ਪ੍ਰਤੀ ਸਾਡੇ ਅੰਦਰ ਕੋਈ ਪਿਆਰ ਨਹੀਂ ਹੁੰਦਾ, ਜਾਂ ਅਸੀਂ ਆਪਣੇ ਆਪ ਨਾਲ ਪਿਆਰ ਨਹੀਂ ਹੁੰਦੇ, ਉਦੋਂ ਹਿਰਦੇ ਰੋਗ ਪੈਦਾ ਹੁੰਦੇ, ਜਿਹਨੂੰ ਅਨਹਤਾ ਚੱਕਰ ਬੋਲਦੇ। ਅਨਹਤਾ ਚੱਕਰ ਸਾਡੇ ਜੀਵਨ ਦੇ ਵਿੱਚ ਪਿਆਰ ਨੂੰ ਪੈਦਾ ਕਰਦਾ ਹੈ, ਸਦਭਾਵਨਾ ਨੂੰ ਪੈਦਾ ਕਰਦਾ ਹੈ। ਜਿਸ ਦੇ ਜਿਨ੍ਹਾਂ ਲੋਕਾਂ ਦੇ ਗਲੇ ਦੀ ਪ੍ਰੋਬਲਮ ਆਉਂਦੀ, ਗਲੇ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਰਹਿੰਦੀ ਹੈ, ਉਸ ਨੂੰ ਉਹਨਾਂ ਦਾ ਕੰਠ ਚੱਕਰ, ਜਿਹਨੂੰ ਥਾਇਰਾਇਡ ਚੱਕਰ ਬੋਲਦੇ ਹਨ, ਉਹ ਬੈਲੈਂਸ ਨਹੀਂ ਹੁੰਦਾ, ਉਹਨਾਂ ਨੂੰ ਗਲੇ ਨਾਲ ਰਿਲੇਟਡ ਪ੍ਰੋਬਲਮਸ ਰਹਿੰਦੀਆਂ ਹੀ ਰਹਿੰਦੀਆਂ ਹਨ। ਤੇ ਜਿਨ੍ਹਾਂ ਨੂੰ ਆਗਿਆ ਚੱਕਰ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਬਿਨਾਂ ਵਜ੍ਹਾ ਦੀ ਚਿੰਤਾ ਬਣੀ ਰਹਿੰਦੀ ਹੈ, ਉਹ ਅਗਾਂਹ ਸੋਚਣ ਦੇ ਕਾਬਲ ਨਹੀਂ ਰਹਿੰਦੇ। ਜਦੋਂ ਵੀ ਕੁਝ ਸੋਚਦੇ ਆ, ਉਹਨਾਂ ਦਾ ਸੋਚ ਦਾ ਲੈਵਲ ਉੱਥੇ ਹੀ ਖੜ੍ਹ ਜਾਂਦਾ, ਉਹ ਸਿੱਖਣ ਦੇ ਕੁਝ ਕਾਬਲ ਨਹੀਂ ਰਹਿੰਦੇ, ਉਹਨਾਂ ਨੂੰ ਦੂਰਦਰਸ਼ਿਤਾ ਦੀ ਪਹਿਚਾਣ ਨਹੀਂ ਹੁੰਦੀ, ਉਹ ਕਿਸੇ ਨਾਲ ਗੱਲ ਕਰਨ ਤੋਂ ਘਬਰਾਉਂਦੇ ਹਨ, ਝਿਜਕਦੇ ਹਨ। ਜ਼ਿੰਦਗੀ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਦਮ ਕੋਈ ਕਦਮ ਚੱਕਣ ਤੋਂ ਪਹਿਲਾਂ ਸੌ ਵਾਰੀ ਸੋਚਦੇ ਤੇ ਪਹਿਲਾਂ ਹੀ ਕਦਮ ਚੱਕ ਨਹੀਂ ਪਾਉਂਦੇ। ਅਤੇ ਜਿਨ੍ਹਾਂ ਦਾ ਸੱਤਵਾਂ ਚੱਕਰ, ਜਿਸ ਜੋ ਸਭ ਤੋਂ ਮੇਨ ਚੱਕਰ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਕਰਾਉਣ ਚੱਕਰ, ਜਿਸ ਨੂੰ ਅਸੀਂ ਕਹਿੰਦੇ ਹਾਂ, ਇਹੀ ਚੱਕਰ ਬ੍ਰਹਮ ਦਾ ਚੱਕਰ ਹੈ। ਇਸੇ ਚੱਕਰ ਦੇ ਰਾਹੀਂ ਅਸੀਂ ਬ੍ਰਹਿਮੰਡ ਦੇ ਵਿੱਚ ਪ੍ਰਵੇਸ਼ ਕਰਦੇ ਹਾਂ, ਜੋ ਸਾਡੇ ਇਸ ਜਗ੍ਹਾ ਦੇ ਉੱਤੇ ਬਿਰਾਜਮਾਨ ਹੁੰਦਾ ਹੈ। ਜਦੋਂ ਤੁਹਾਡੀ kundalini ਐਕਟਿਵ ਹੁੰਦੀ ਹੈ, ਜਦੋਂ ਜਦੋਂ ਸਾਡੇ ਛੋਟਾ ਬੱਚਾ ਹੁੰਦਾ ਹੈ, ਉਸ ਦਾ ਇਹ ਵਾਲੀ ਜਗ੍ਹਾ ਬਿਲਕੁਲ ਕੋਮਲ ਹੁੰਦੀ, ਨਰਮ ਹੁੰਦੀ ਹੈ, ਜਿਸ ਕਿਉਂਕਿ ਇਹੀ ਚੱਕਰ ਸਾਨੂੰ ਬ੍ਰਹਮ ਦੇ ਨਾਲ ਜੋੜਦਾ ਹੈ, ਪਰਮਾਤਮਾ ਦੇ ਨਾਲ ਜੋੜਦਾ ਹੈ, ਉਹ ਸਮਰਿੱਧੀ ਦੇ ਨਾਲ ਜੋੜਦਾ ਹੈ। ਜਿਉਂ-ਜਿਉਂ ਸਾਡੀ ਊਰਜਾ ਦਾ ਚੱਕਰ ਉਤਾਂਹ ਨੂੰ ਉੱਠੇਗਾ, ਊਰਜਾ ਦਾ ਸਰਕਲ ਉਤਾਂਹ ਨੂੰ ਉੱਠਦਾ ਜਾਵੇਗਾ, ਅਸੀਂ ਬ੍ਰਹਮ ਦੇ ਨਾਲ ਜੁੜਦੇ ਜਾਵਾਂਗੇ, ਬ੍ਰਹਿਮੰਡ ਦੇ ਨਾਲ ਜੁੜਦੇ ਜਾਵਾਂਗੇ। ਸੋ kundalini ਕਲਪਨਾ ਨਹੀਂ ਹੈ, kundalini ਊਰਜਾ ਦਾ ਵੇਗ ਹੈ। ਖਾਮ ਖਾਣ ਪੀਣ, ਰੌਲਿਆਂ ਦੇ ਵਿੱਚ, ਹੰਕਾਰ ਦੇ ਵਿੱਚ, ਆਪਣੀ ਮੈਂ ਦੇ ਵਿੱਚ, ਨਫ਼ਰਤ ਦੇ ਵਿੱਚ ਅਸੀਂ ਆਪਦੀ ਊਰਜਾ ਨੂੰ ਹੇਠਾਂ ਵੱਲ ਸੁੱਟ ਰਹੇ ਹਾਂ। ਕਹਿਣ ਤੋਂ ਭਾਵ ਉੱਪਰੋਂ ਉੱਪਰੋਂ ਖਾ ਰਹੇ ਤੇ ਹੇਠਾਂ ਨੂੰ ਜਾ ਰਹੀ ਆ। ਤੁਸੀਂ ਦੇਖਿਆ ਹੋਵੇਗਾ, ਜਦੋਂ ਤੁਹਾਡੇ ਅੰਦਰ ਹੰਕਾਰ ਹੁੰਦਾ ਹੈ, ਡਰ ਹੁੰਦਾ ਹੈ, ਨਫ਼ਰਤ ਹੁੰਦੀ, ਈਰਖਾ ਹੁੰਦੀ ਹੈ, ਕੋਈ ਚਿੰਤਾ ਹੁੰਦੀ ਹੈ, ਤੁਹਾਡੇ ਪੇਟ ਦੇ ਵਿੱਚ ਹੌਲ ਪੈਂਦੇ ਨੇ, ਉੱਪਰ ਤੋਂ ਹੇਠਾਂ ਨੂੰ ਕੋਈ ਚੀਜ਼ ਜਾਂਦੀ ਹੈ। ਪਰ ਜਦੋਂ ਤੁਹਾਡੇ ਅੰਦਰ ਕੋਈ ਖੁਸ਼ੀ ਹੁੰਦੀ ਹੈ, ਪਿਆਰ ਹੁੰਦੀ ਹੈ, ਕੋਈ ਤਰੱਕੀ ਹੁੰਦੀ ਹੈ, ਕੋਈ ਸਦਭਾਵਨਾ ਹੁੰਦੀ, ਤੰਦਰੁਸਤ ਹੁੰਦੇ ਆ, ਤੁਹਾਡੇ ਹੇਠਾਂ ਤੋਂ ਉੱਪਰ ਨੂੰ ਕੋਈ ਚੀਜ਼ ਆਉਂਦੀ ਹੈ। ਇਹ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ, ਇਹ ਕੋਈ ਕਲਪਨਾ ਨਹੀਂ ਹੈ, ਝੂਠ ਨਹੀਂ ਹੈ। ਜਦੋਂ ਤੁਹਾਡੇ ਅੰਦਰ ਡਰ ਹੋਵੇਗਾ, ਤੁਹਾਡੇ ਪੇਟ ਦੇ ਵਿੱਚ ਗੜਬੜ ਹੋਵੇਗੀ। ਜਦੋਂ ਤੁਹਾਡੇ ਅੰਦਰ ਚਿੰਤਾ ਹੋਵੇਗੀ, ਤੁਹਾਡੇ ਮਨ ਦੇ ਵਿੱਚ, ਛਾਤੀ ਵਿੱਚ ਅਨਬੈਲੈਂਸ ਰਹੇਗਾ, ਬਲੱਡ ਦਾ ਸਰਕੂਲਰ ਵਾਧਾ ਘਟਦਾ ਰਹੇਗਾ, ਤੁਸੀਂ ਸਹੀ ਨਹੀਂ ਰਹਿ ਪਾਓਗੇ। ਇਹੀ kundalini ਊਰਜਾ ਨੂੰ ਸਮਝਣ ਦੀ ਇੱਕ ਪ੍ਰਕਿਰਿਆ ਹੈ, ਇਸ ਨੂੰ ਜਾਣਨਾ ਹੈ, ਜਿਸ ਨੂੰ ਮਨੋਵਿਗਿਆਨ ਗ੍ਰੰਥੀਆਂ ਕਹਿੰਦਾ ਹੈ, ਰਸਾਇਣ ਪ੍ਰਕਿਰਿਆ ਕਹਿੰਦਾ ਹੈ। ਸਾਡੇ ਮਨ ਦੇ ਵਿੱਚ ਜਿਹਨਾਂ ਰਸਾਇਣਾਂ ਦੀ ਕਮੀ ਹੁੰਦੀ ਹੈ, ਉਸ ਨਾਲ ਸੰਬੰਧਿਤ ਸਾਡੇ ਜੀਵਨ ਦੇ ਵਿੱਚ ਪ੍ਰੋਬਲਮਸ ਰਹਿੰਦੀਆਂ ਹਨ। ਇੱਕ ਸੌ ਚੌਦਾਂ ਚੱਕਰਾਂ ਦਾ ਵਰਣਨ ਹੁੰਦਾ, ਸੱਤ ਚੱਕਰ ਬੇਸਿਕ ਹਨ, ਮੁੱਢਲੇ ਹਨ। ਇੱਕ ਸੌ ਚੌਦਾਂ ਚੱਕਰ, ਜਦੋਂ ਇਕੋ ਪ੍ਰੈਸ਼ਰ ਦੀ ਅਸੀਂ ਗੱਲ ਕਰਦੇ ਕਿ ਫਲਾਨਾ ਪੁਆਇੰਟ ਦਬਾਓ, ਤੁਹਾਡਾ ਪੇਟ ਦਰਦ ਹਟ ਨੂੰ ਹਟ ਜਾਵੇਗਾ, ਸਿਰ ਦੁਖਣੋਂ ਹਟ ਜਾਵੇਗਾ, ਤੁਹਾਡੇ ਐਸਿਡ ਬਣਨੋਂ ਹਟ ਜਾਵੇਗਾ, ਤੁਹਾਡੀ ਕਬਜ਼ ਦੂਰ ਹੋ ਜਾਵੇਗੀ। ਜਦੋਂ ਤੁਸੀਂ ਚਿੰਤਾ ਵਿੱਚ ਹੁੰਦੇ ਹੋ, ਰੋਗ ਵਿੱਚ ਹੁੰਦੇ ਹੋ, ਜਦੋਂ ਤੁਸੀਂ ਬਹੁਤ ਜ਼ਿਆਦਾ ਡਰੇ ਹੋਏ ਹੁੰਦੇ ਹੋ, ਤਾਂ ਤੁਹਾਡੇ ਪੇਟ ਦੇ ਵਿੱਚ ਜਾਂ ਢੂਈ ਦੇ ਵਿੱਚ ਜਾਂ ਇਸ ਸ਼ੋਲਡਰ, ਜਦੋਂ ਤੁਸੀਂ ਚੁਗਲੀ ਨਿੰਦਾ ਵਿੱਚ ਹੁੰਦੇ ਹੋ, ਤੁਹਾਡੇ ਅੰਦਰ ਚੁਗਲੀ ਨਿੰਦਾ ਹੈ, ਸਾਰਾ ਤੁਹਾਡੇ ਸ਼ੋਲਡਰ ਪ੍ਰੋਬਲਮ ਕਰਨਗੇ। ਜਦੋਂ ਤੁਸੀਂ ਬਹੁਤ ਜ਼ਿਆਦਾ ਕਿਸੇ ਤਰੱਕੀ ਤੋਂ ਸੜਦੇ ਹੋ, ਕਿਸੇ ਦਾ ਐਵੇਂ ਹੀ ਗਾਲਾਂ ਕੱਢੀ ਜਾਂਦੇ ਹੋ, ਤੁਹਾਡੇ ਪੈਰਾਂ ਦੇ ਜੋੜਾਂ ਦੇ ਵਿੱਚ ਪ੍ਰੋਬਲਮ ਆਏਗੀ, ਗੋਡਿਆਂ ਦੇ ਵਿੱਚ ਪ੍ਰੋਬਲਮ ਆਵੇਗੀ। ਜਦੋਂ ਤੁਸੀਂ ਡਰਦੇ ਹੋ, ਤੁਹਾਡੇ ਅੰਦਰ ਕੋਈ ਅੰਦਰ ਘਬਰਾਹਟ ਹੈ, ਤੁਹਾਨੂੰ ਕੋਈ ਚਿੰਤਾ ਹੈ, ਤੁਹਾਡੇ ਪੇਟ ਦੇ ਵਿੱਚ ਪ੍ਰੋਬਲਮ ਆਵੇਗੀ, ਤੁਹਾਡੇ ਵਾਸ਼ਰੂਮ ਦੇ ਵਿੱਚ ਪ੍ਰੋਬਲਮ ਆਵੇਗੀ। ਅਗਰ ਤੁਹਾਨੂੰ ਵੀ ਕੋਈ ਡਰ ਹੈ, ਤੁਹਾਨੂੰ ਵੀ ਕੋਈ ਬਿਮਾਰੀ ਹੈ, ਤੁਸੀਂ ਆਪਣੇ ਚੱਕਰ ਬੈਲੈਂਸ ਕਰ ਲਵੋ, ਤੁਸੀਂ kundalini ਨੂੰ ਸਮਝ ਲਵੋ, ਤੁਸੀਂ kundalini ਊਰਜਾ ਨੂੰ ਸਮਝ ਲਵੋ, ਇਹੀ ਊਰਜਾ ਤੁਹਾਨੂੰ ਬ੍ਰਹਮ ਤੱਕ ਲੈ ਕੇ ਜਾਵੇਗੀ। ਅਸੀਂ ਧਿਆਨ ਦੀਆਂ ਬਹੁਤ ਸਾਰੀਆਂ ਵਿਧੀਆਂ ਨੂੰ ਜਾਣਦੇ, ਇੱਕ ਸੌ ਬਾਰਾਂ ਵਿਧੀਆਂ ਦਾ ਵਰਣਨ ਆਉਂਦਾ ਹੈ ਅਧਿਆਤਮਿਕਤਾ ਦੇ ਵਿੱਚ, ਜੋ ਆਪਣੇ ਭੈਰਵ ਵਿਗਿਆਨ ਤੰਤਰ ਗ੍ਰੰਥ ਇੱਕ ਸੌ ਬਾਰਾਂ ਵਿਧੀਆਂ ਦਾ ਵਰਣਨ ਆਉਂਦਾ ਹੈ। ਮੋਸਟਲੀ ਜੋ ਸਾਨੂੰ ਧਿਆਨ ਦੀ ਵਿਧੀ ਕਰਾਈ ਜਾਂਦੀ ਹੈ, ਉਹ ਸਵਾਸ ਗਰਾਸ ਦੇ ਨਾਲ ਸੰਬੰਧਿਤ ਕਰਾਈ ਜਾਂਦੀ ਹੈ, ਮੰਤਰਾਂ ਦੇ ਨਾਲ ਸੰਬੰਧਿਤ ਸਾਨੂੰ ਧਿਆਨ ਦੀ ਵਿਧੀ ਕਰਵਾਈ ਜਾਂਦੀ ਹੈ। ਪਰ ਜਿਹੜੀ kundalini ਹੈ, kundalini ਜਿਹੜੀ ਹੈ ਸਟੈਪ ਬਾਏ ਸਟੈਪ ਧਿਆਨ ਦੀ ਧਿਆਨ ਨੂੰ ਉਤਾਂਹ ਚੱਕਣ ਦੀ, ਊਰਜਾ ਨੂੰ ਉਤਾਂਹ ਚੱਕਣ ਦੀ ਇਹ ਇੱਕ ਵਿਧੀ ਹੈ। ਇਹ ਵੀ ਕੋਈ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ। ਜੇਕਰ ਅਸੀਂ ਪ੍ਰੋਪਰ kundalini ਨੂੰ ਐਕਟਿਵ ਕਰਦੇ ਹਾਂ, ਯਾਨੀ ਕਹਿਣ ਤੋਂ ਬਾਅਦ ਆਪਦੇ ਪੂਰੇ ਤੰਤਰ ਨੂੰ ਐਕਟਿਵ ਕਰਦੇ ਹਾਂ, ਉਦੋਂ ਕਿਤੇ ਨਾ ਕਿਤੇ ਕੋਈ ਸਮੱਸਿਆ ਆ ਸਕਦੀ ਹੈ। ਪਰ ਅਸੀਂ ਸਿਰਫ ਆਪਣੇ ਚੱਕਰਾਂ ਨੂੰ ਬੈਲੈਂਸ ਕਰਨਾ, ਸਿਰਫ ਚੱਕਰਾਂ ਨੂੰ ਬੈਲੈਂਸ ਕਰਨਾ, ਤਦ ਤੁਹਾਨੂੰ ਕੋਈ ਸਮੱਸਿਆ ਨਹੀਂ ਆਵੇਗੀ। ਉਹ ਤਾਂ ਤੁਹਾਡੇ ਜੋ ਗ੍ਰੰਥੀਆਂ ਹਨ ਉਹੀ ਐਕਟਿਵ ਕਰਨੀਆਂ ਹਨ। ਜਦੋਂ ਤੁਸੀਂ ਪੂਰਨ ਤੌਰ ਤੇ kundalini ਨਾਗਾਂ ਨੂੰ ਐਕਟਿਵ ਕਰਦੇ, ਪੂਰੀ ਊਰਜਾ ਨੂੰ ਆਪਣੇ ਨਿਊਰਨਸ ਦੇ ਵਿੱਚ ਲੈ ਕੇ ਜਾਂਦੇ ਹੋ, ਕਿਉਂਕਿ ਕਾਮ ਊਰਜਾ ਨੂੰ ਹੀ ਅਧਿਆਤਮਿਕ ਊਰਜਾ ਵਿੱਚ ਬਦਲਣਾ ਹੈ। ਕਾਮ ਊਰਜਾ ਹੇਠਾਂ ਨੂੰ ਡਿੱਗਦੀ ਹੈ, ਅਧਿਆਤਮਿਕ ਊਰਜਾ ਉਤਾਂਹ ਨੂੰ ਜਾਂਦੀ ਹੈ। ਕਾਮ ਊਰਜਾ ਨੂੰ ਹੇਠਾਂ ਤੋਂ ਉਤਾਂਹ ਵੱਲ ਨੂੰ ਚੱਕ ਕੇ ਲੈ ਕੇ ਜਾਣਾ ਹੈ, ਤਾਂ ਤੁਹਾਡੇ ਨਿਊਰਨਸ ਜੋ ਡੈਮੇਜ ਹੈ, ਤੁਹਾਡੇ ਬ੍ਰੇਨ ਦੇ ਨਾਲ ਸੰਬੰਧਿਤ ਜੋ ਬਿਮਾਰੀਆਂ ਹਨ, ਤੁਹਾਡੇ ਮਨ 'ਚ ਜੋ ਡਿਸਟਰਬੈਂਸ ਹੈ, ਉਸ ਨੂੰ ਠੀਕ ਕੀਤਾ ਜਾ ਸਕਦਾ ਹੈ। ਹੁਣ ਬਹੁਤ ਸਾਰੇ ਸੱਜਣ ਐਸੇ ਵੀ ਹੋਣਗੇ, ਉਹ ਕਹਿੰਦੇ ਸਾਡੇ ਮਨ ਦੇ ਵਿੱਚ ਵਿਚਾਰ ਬਹੁਤ ਆਉਂਦੇ ਆ। ਵਿਚਾਰਾਂ ਤੋਂ ਨਹੀਂ ਘਬਰਾਉਣਾ। ਵਿਚਾਰ ਹਰ ਸਾਡੇ ਮਨ ਦੀ ਪ੍ਰਕਿਰਿਆ ਹੈ, ਕਿਉਂਕਿ ਅਸੀਂ ਜਨਮਾਂ ਜਨਮਾਂ ਦੇ ਤੋਂ ਹੀ ਵਿਚਾਰਾਂ ਦੇ ਨਾਲ ਜੁੜੇ ਆ ਰਹੇ ਹਾਂ, ਸੋਚਾਂ ਦੇ ਨਾਲ, ਗੱਲਾਂ ਬਾਤਾਂ ਦੇ ਨਾਲ ਜੁੜੇ ਆ ਰਹੇ ਹਾਂ। ਜਦੋਂ ਤੁਹਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਵਿਚਾਰ ਆਉਣ, ਉਹਨਾਂ ਨੂੰ ਦਬਾਉਣਾ ਨਹੀਂ, ਉਹਨਾਂ ਨੂੰ ਵੇਖਣਾ। ਜਦੋਂ ਕੋਈ ਕਿਸੇ ਗੱਲ ਦੀ ਚਿੰਤਾ, ਕੋਈ ਵਿਚਾਰ ਤੁਹਾਡੇ ਮਨ ਦੇ ਵਿੱਚ ਆਉਂਦਾ ਹੈ, ਤਾਂ ਉਸ ਵਿਚਾਰ ਨੂੰ ਵੇਖਣਾ ਹੈ। ਜਿਉਂ ਹੀ ਤੁਸੀਂ ਉਸ ਵਿਚਾਰ ਨੂੰ ਵੇਖੋਗੇ, ਉਹ ਉਸੇ ਘੜੀ ਤੁਰੰਤ ਖਤਮ ਹੋ ਜਾਵੇਗਾ।
ਹੁਣ ਤੁਸੀਂ kundalini ਊਰਜਾ ਨੂੰ ਐਕਟਿਵ ਕਿਵੇਂ ਕਰਨਾ, ਇਸ ਦੀ ਆਪਾਂ ਪ੍ਰਕਿਰਿਆ ਤੁਹਾਨੂੰ ਫਿਰ ਸਮਝਾਵਾਂਗੇ, ਪਰ ਉਸ ਤੋਂ ਪਹਿਲਾਂ ਕਮੈਂਟ ਦੇ ਰਾਹੀਂ ਸਾਨੂੰ ਦੱਸ ਦਿਓ ਕਿ ਤੁਸੀਂ kundalini ਊਰਜਾ ਨੂੰ ਐਕਟਿਵ ਕਰਨਾ ਚਾਹੁੰਦੇ ਹੋ, ਕਿ ਤੁਹਾਡੇ ਜੀਵਨ ਦੇ ਵਿੱਚ ਸਮੱਸਿਆਵਾਂ ਹਨ, ਕਿ ਤੁਸੀਂ ਜ਼ਿੰਦਗੀ ਵਿੱਚ ਦੁੱਖਾਂ ਦੇ ਵਿੱਚ ਘਿਰੇ ਹੋਏ ਹੋ। ਅਗਰ ਤੁਹਾਡੀ ਜ਼ਿੰਦਗੀ ਵਿੱਚ ਦੁੱਖਾਂ ਦੇ ਨਾਲ ਤੁਸੀਂ ਘਿਰੇ ਹੋਏ ਹੋ ਤਾਂ ਤੁਸੀਂ ਆਪਣੇ ਕਮੈਂਟ ਦੇ ਰਾਹੀਂ ਸਾਨੂੰ ਦੱਸ ਦਿਵੋ, ਅਸੀਂ ਤੁਹਾਨੂੰ ਉਸ ਦਾ ਜਵਾਬ ਵੀਡੀਓ ਦੇ ਰਾਹੀਂ ਦੇਵਾਂਗੇ ਜਾਂ ਤੁਹਾਨੂੰ ਮੈਸੇਜ ਰਾਹੀਂ ਦੇਵਾਂਗੇ। ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਅਧਿਆਤਮਿਕਤਾ ਕੋਈ ਪਖੰਡ ਨਹੀਂ ਹੈ, ਕੋਈ ਝੂਠ ਨਹੀਂ ਹੈ, ਇਹ ਕੋਈ ਜਾਦੂ ਟੂਣਾ ਨਹੀਂ ਹੈ, ਇਹ ਸਾਡੇ ਜੀਵਨ ਦਾ ਇੱਕ ਸਰਕਲ ਹੈ ਜੋ ਜ਼ਰੂਰੀ ਹੈ ਸਾਡੇ ਲਈ। ਸਾਡਾ ਜੋ ਮਨੋਵਿਗਿਆਨ ਕਹਿੰਦਾ ਜਾਂ ਸਾਨੂੰ ਅਧਿਆਤਮਿਕਤਾ ਕਹਿੰਦੀ ਹੈ, ਧਿਆਨ ਦੇ ਰਾਹੀਂ ਅਸੀਂ ਜਿਸ ਊਰਜਾ ਨੂੰ ਸਮਝਣਾ ਹੈ, ਉਹ ਮਨੋਵਿਗਿਆਨ ਵੀ ਉਹੀ ਗੱਲ ਕਹਿੰਦਾ ਹੈ। ਆਪਣੇ ਜੜ ਚੱਕਰ ਨੂੰ, ਆਪਣੇ ਸਵਾਧਿਸਥਾਨ ਚੱਕਰ ਨੂੰ, ਮਣੀਪੁਰਾ ਚੱਕਰ ਨੂੰ, ਅਨੰਤ ਚੱਕਰ ਨੂੰ, ਥਾਇਰਾਇਡ ਚੱਕਰ ਨੂੰ, ਆਗਿਆ ਚੱਕਰ ਨੂੰ ਜਾਂ ਫਿਰ ਕਰੋੜ ਚੱਕਰ ਨੂੰ ਐਕਟਿਵ ਕਰਨ ਦੇ ਲਈ ਤੁਹਾਨੂੰ ਧਿਆਨ ਕਰਨਾ ਪਵੇਗਾ। ਇਸ ਦਾ ਪ੍ਰਕਿਰਿਆ ਹੈ, ਇਸ ਤੁਸੀਂ ਕਲਾਸਿਸ ਲੈ ਸਕਦੇ ਹੋ। ਇਸ ਨੂੰ ਸਮਝਣ ਦੇ ਲਈ, ਇਸ ਨੂੰ ਜਾਣਨ ਦੇ ਲਈ, kundalini ਕਲਾਸਿਸ ਲੈਣ ਦੇ ਲਈ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ ਅਤੇ ਆਪਣੇ ਇਹਨਾਂ ਚੱਕਰਾਂ ਨੂੰ ਤੁਸੀਂ ਬੈਲੈਂਸ ਕਰ ਸਕਦੇ ਹੋ। ਤੁਹਾਡੇ ਜੀਵਨ ਦੇ ਵਿੱਚ ਬਿਮਾਰੀਆਂ ਚਲੀਆਂ ਜਾਣਗੀਆਂ, ਤੁਹਾਡੇ ਜੀਵਨ ਦੇ ਵਿੱਚ ਦੁੱਖ ਚਲੇ ਜਾਣਗੇ, ਚਿੰਤਾਵਾਂ ਚਲੀਆਂ ਜਾਣਗੀਆਂ। ਬਸ ਤੁਸੀਂ kundalini ਐਕਟਿਵ ਕਰ ਲਵੋ, ਆਪਣੇ kundalini ਦੇ ਚੱਕਰਾਂ ਨੂੰ ਬੈਲੈਂਸ ਕਰ ਲਵੋ। ਸਿਰਫ ਕਰਨਾ ਕੀ, ਸਿਰਫ ਸਵਾਸਾਂ ਦੇ ਉੱਤੇ ਧਿਆਨ ਦੇਣਾ ਹੈ, ਸਵਾਸਾਂ ਦੀ ਗਹਿਰਾਈ ਨੂੰ ਸਮਝਣਾ ਹੈ। ਜਿੰਨਾ ਗਹਿਰਾ ਤੁਹਾਡਾ ਸਵਾਸ ਜਾਵੇਗਾ, ਜਿੰਨੀ ਗਹਿਰਾਈ ਦੇ ਤੱਕ ਤੁਹਾਡਾ ਸਵਾਸ ਹੇਠਾਂ ਤੱਕ ਜਾਵੇਗਾ, ਓਨੀ ਜਲਦੀ ਹੀ ਤੁਸੀਂ ਊਰਜਾ ਨੂੰ ਉਤਾਂਹ ਚੱਕ ਪਾਓਗੇ। ਤੁਸੀਂ ਦੇਖੋ, ਜਾਂਚ ਕੇ ਦੇਖੋ ਆਪਣੇ ਸਰੀਰ ਨੂੰ, ਕੀ ਤੁਸੀਂ ਸਵਾਸ ਨਾਭੀ ਤੋਂ ਹੇਠਾਂ ਤੱਕ ਲੈ ਰਹੇ ਹੋ ਜਾਂ ਤੁਹਾਡਾ ਹਿਰਦੇ ਤੇ ਸਿਰਫ ਤੁਹਾਡਾ ਸਵਾਸ ਤੁਹਾਡੇ ਹਿਰਦੇ ਤੇ ਹੀ ਰੁਕ ਜਾਂਦਾ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਦੇ ਵਿੱਚ ਇਹ ਚੀਜ਼ ਦਾ ਬਦਲਾਅ ਹੋਵੇ ਤਾਂ ਆਪਣੇ ਸਵਾਸਾਂ ਦੀ ਗਹਿਰਾਈ ਨੂੰ ਮਾਪੋ। ਜਿੰਨਾ ਗਹਿਰਾ ਤੁਹਾਡਾ ਸਵਾਸ ਹੋਵੇਗਾ, ਓਨੀ ਹੀ ਜ਼ਿਆਦਾ ਤੁਹਾਡੀ ਐਨਰਜੀ ਉਤਾਂਹ ਨੂੰ ਉੱਠੇਗੀ, ਤੁਹਾਡੀ ਊਰਜਾ ਉਤਾਂਹ ਨੂੰ ਉੱਠੇਗੀ। ਤੋ ਹੁਣ ਇਹ ਜੋ ਕਮੈਂਟ ਆਇਆ ਹੈ, ਪੇਟ ਦੀਆਂ ਸਮੱਸਿਆਵਾਂ ਰਹਿੰਦੀਆਂ ਹਨ। ਮੈਂ ਜੋ ਪੇਟ ਦੀਆਂ ਸਮੱਸਿਆਵਾਂ ਹਨ, ਇਹ ਡਰ ਦੇ ਕਰਕੇ ਹੁੰਦੀਆਂ ਹਨ, ਚਿੰਤਾ ਦੇ ਕਰਕੇ ਹੁੰਦੀਆਂ ਹਨ। ਹਰ ਵਕਤ ਇੱਕ ਡਰ ਤੁਹਾਡੇ ਮਨ 'ਚ ਰਹਿੰਦਾ ਹੋਵੇਗਾ, ਉਸ ਨੂੰ ਜਾਂਚੋ ਕੀ ਡਰ ਤੁਹਾਡੇ ਮਨ ਦੇ ਵਿੱਚ ਰਹਿੰਦਾ। ਜੇ ਕੋਈ ਤੁਹਾਡੇ ਮਨ ਦੇ ਵਿੱਚ ਅਣਜਾਣ ਡਰ ਕੋਈ ਰਹਿੰਦਾ, ਕਿਸੇ ਬਿਮਾਰੀ ਨਾਲ ਸੰਬੰਧਿਤ, ਘਰ ਦੇ ਕਿਸੇ ਚੀਜ਼ ਦੇ ਨਾਲ ਜਾਂ ਘਰ ਦੇ ਵਿੱਚ ਕੋਈ ਕਲੇਸ਼ ਰਹਿੰਦਾ, ਤੁਹਾਨੂੰ ਇੰਜ ਲੱਗਦਾ ਰਹਿੰਦਾ ਤੁਸੀਂ ਬਿਮਾਰ ਹੋ ਜਾਓਗੇ, ਕਿਸੇ ਨਾਲ ਕੁਝ ਮਿਸ ਹੈਪਨਿੰਗ ਹੋ ਜਾਊਗੀ, ਤਾਂ ਉਸ ਵਜ੍ਹਾ ਕਰਕੇ ਤੁਹਾਡੇ ਪੇਟ ਦੇ ਵਿੱਚ ਪ੍ਰੋਬਲਮ ਰਹਿੰਦੀ ਹੈ। ਤੁਹਾਡਾ ਇਹ ਮਣੀਪੁਰਾ ਚੱਕਰ ਡੀਐਕਟਿਵ ਹੈ, ਹੇਠਲੇ ਤਿੰਨ ਚੱਕਰ ਤੁਹਾਡੇ ਡਾਵਾਂਡੋਲ ਹਨ, ਉਹਨਾਂ ਨੂੰ ਬੈਲੈਂਸ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਜਾਂਚਣ ਦੀ ਜ਼ਰੂਰਤ ਹੈ, ਕਿਉਂਕਿ ਤੁਹਾਡਾ ਕੌਨਫੀਡੈਂਸ ਬਹੁਤ ਲੋ ਹੋ ਚੁੱਕਿਆ ਹੈ, ਜਿਸ ਦੀ ਵਜ੍ਹਾ ਦੇ ਕਰਕੇ ਤੁਹਾਡੇ ਅੰਦਰ ਪੇਟ ਦੀਆਂ ਸਮੱਸਿਆਵਾਂ ਹਨ। ਇਹ ਅਣਜਾਣ ਡਰ ਦੀ ਨਿਸ਼ਾਨੀ ਹੈ। ਜਦੋਂ ਤੁਹਾਡੇ ਪੇਟ ਦੇ ਵਿੱਚ ਪ੍ਰੋਬਲਮ ਆਵੇਗੀ, ਇਹ ਇਕੱਲੇ ਪੇਟ ਦੀ ਪ੍ਰੋਬਲਮ ਨਹੀਂ ਹੋਵੇਗੀ, ਤੁਹਾਡੇ ਅੰਦਰ ਵਾਸ਼ਰੂਮ ਦੀ ਪ੍ਰੋਬਲਮ ਵੀ ਹੋਵੇਗੀ, ਤੁਹਾਨੂੰ ਕਬਜ਼ ਵੀ ਰਹਿੰਦਾ ਹੋਵੇਗਾ, ਤੁਹਾਡੇ ਸਿਰ ਨੂੰ ਘੇਰ ਚੜ੍ਹਦਾ ਰਹਿੰਦਾ ਹੋਵੇਗਾ, ਐਸਿਡਿਟੀ ਐਸਿਡਿਟੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੋਵੇਗੀ। ਇਹ ਅਣਜਾਣ ਡਰ ਦੇ ਕਰਕੇ ਹੁੰਦਾ। ਤੁਹਾਡਾ ਸਵਾਦ ਮਣੀਪੁਰਾ ਚੱਕਰ, ਜਿਸ ਨੂੰ ਨਾਭੀ ਚੱਕਰ ਬੋਲਦੇ, ਜਿਸ ਨੂੰ ਬ੍ਰਹਮ ਚੱਕਰ ਬੋਲਦੇ ਹਾਂ, ਇਹ ਚੱਕਰ ਤੁਹਾਡਾ ਡੀਐਕਟੀਵੇਟ ਹੋਇਆ ਕਿਉਂਕਿ ਤੁਹਾਡੇ ਅੰਦਰ ਡਰ ਹੈ। ਡਰ ਦੀ ਵਜ੍ਹਾ ਕਰਕੇ ਇਹ ਸਮੱਸਿਆ ਆਉਂਦੀ ਹੈ। ਸੋ ਆਪਣੇ ਸਵਾਸ ਨੂੰ ਗਹਿਰਾਈ ਤੱਕ ਲੈ ਕੇ ਜਾਓ। ਜਿੰਨਾ ਡੂੰਘਾ ਤੁਹਾਡਾ ਸਵਾਸ ਹੋਵੇਗਾ, ਓਨਾ ਹੀ ਡੂੰਘਾ ਤੁਹਾਨੂੰ ਤੁਹਾਡੇ ਚੱਕਰ ਉਨੀ ਹੀ ਜਲਦੀ ਐਕਟਿਵ ਹੋਣਗੇ। ਸੋ ਆਪਣੇ ਚੱਕਰਾਂ ਨੂੰ ਪਹਿਲਾਂ ਆਪਣੀ ਡਾਈਟ ਨੂੰ ਮੈਨੇਜ ਕਰਨਾ, ਡਾਈਟ ਨੂੰ ਮੈਨੇਜ ਕਰਨਾ, ਜੜ ਵਾਲੀ ਖੁਰਾਕ, ਕਹਿਣ ਤੋਂ ਭਾਵ ਗਾਜਰ, ਮੂਲੀ, ਸ਼ਲਗਮ, ਜੜ ਵਾਲੀ ਖੁਰਾਕ, ਸ਼ੱਕਰਕੰਦੀ, ਆਲੂ, ਇਹ ਖਾਣ ਦੀ ਕੋਸ਼ਿਸ਼ ਕਰੋ ਤੁਹਾਡੇ ਜੜ ਵਾਲੇ ਚੱਕਰ ਐਕਟਿਵ ਹੋਣ। ਤੁਹਾਡਾ ਜੋ ਪੇਟ ਦੇ ਵਿੱਚ ਗੜਬੜ ਰਹਿੰਦੀ ਹੈ, ਇਹ ਕੌਨਫੀਡੈਂਸ ਦੇ ਲੋ ਹੋਣ ਦੇ ਕਰਕੇ ਮਨ ਦੇ ਵਿੱਚ ਵਿਕਾਰ ਪੈਦਾ ਹੁੰਦੇ ਹਨ। ਲਸਣ ਦੀ ਵਰਤੋਂ ਕਰੋ, ਤੁਹਾਡੇ ਅੰਦਰ ਜੇ ਇਹ ਨੈਗੇਟਿਵਿਟੀ ਖਤਮ ਹੋਣੀ ਸ਼ੁਰੂ ਹੋ ਜਾਵੇਗੀ। ਤੇ ਧਿਆਨ ਜ਼ਰੂਰ ਕਰੋ, ਵੱਧ ਤੋਂ ਵੱਧ ਪਾਣੀ ਦਾ ਪ੍ਰਯੋਗ ਕਰੋ, ਰੂਟੀਨ ਵਾਈਜ਼ ਕਰੋ, ਇੱਕ ਸਮੇਂ ਦੇ ਹਿਸਾਬ ਨਾਲ ਜਿੰਨਾ ਪਾਣੀ ਤੁਸੀਂ ਲੈਣਾ ਚਾਹੁੰਦੇ ਹੋ ਉਤਨਾ ਪਾਣੀ ਲਵੋ। ਤੇ ਕੋਸ਼ਿਸ਼ ਇਹ ਕਰੋ ਪਾਣੀ ਪੀਣ ਲੱਗਿਆਂ ਪਾਣੀ ਦੀ ਇੱਕ ਇੱਕ ਘੁੱਟ ਨੂੰ ਮਹਿਸੂਸ ਕਰਨਾ, ਇੱਕ ਘੁੱਟ ਅੰਦਰੋਂ ਭਰਨਾ ਮੂੰਹ ਦੇ ਵਿੱਚ, ਉਸ ਨੂੰ ਅੰਦਰ ਜਾਂਦਿਆਂ ਮਹਿਸੂਸ ਕਰਨਾ, ਇੱਕੋ ਦਮ ਪਾਣੀ ਅੰਦਰ ਨਹੀਂ ਸੁੱਟਣਾ ਜੇਕਰ ਤੁਸੀਂ ਆਪਣੇ ਚੱਕਰਾਂ ਨੂੰ ਬੈਲੈਂਸ ਕਰਨਾ ਚਾਹੁੰਦੇ ਹੋ। ਮੈਨੂੰ ਪਤਾ ਹੈ ਬਹੁਤ ਸਾਰੇ ਸੱਜਣ ਦੋਸਤ ਐਸੇ ਹੋਣਗੇ ਜਿਹੜੇ ਧਿਆਨ ਤਾਂ ਕਰਦੇ ਹਨ ਪਰ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਉਹ ਕਰ ਕੀ ਰਹੇ ਹਨ, ਕਿਉਂਕਿ ਅਸੀਂ ਜਾਗਰਿਤ ਅਵਸਥਾ ਵਿੱਚ ਨਹੀਂ, ਅਸੀਂ ਸੁੱਤੇ ਹੋਏ ਸਭ ਕੁਝ ਕਰ ਰਹੇ ਹਾਂ। ਅਸੀਂ ਖਾਣਾ ਖਾ ਰਹੇ ਹਾਂ, ਸਾਡੇ ਹੱਥ 'ਚ ਫੋਨ ਆ, ਜਾਂ ਅਸੀਂ ਗੱਲਾਂ ਕਰ ਰਹੇ ਹਾਂ, ਚੁੱਪਚਾਪ ਖਾਣਾ ਨਹੀਂ ਖਾ ਰਹੇ, ਸਾਨੂੰ ਪਤਾ ਨਹੀਂ ਅਸੀਂ ਖਾ ਕੀ ਰਹੇ ਹਾਂ। ਸਾਡੇ ਅੰਦਰ ਭੋਜਨ ਗਿਆ, ਸਾਨੂੰ ਕੁਝ ਨਹੀਂ ਪਤਾ ਕੀ ਅਸੀਂ ਖਾਧਾ, ਕਿੰਨੇ ਸਮੇਂ 'ਚ ਅਸੀਂ ਭੋਜਨ ਕੀਤਾ। ਪਾਣੀ ਦੀ ਇੱਕ ਇੱਕ ਸਿਪ ਨੂੰ, ਇੱਕ ਇੱਕ ਘੁੱਟ ਨੂੰ ਮਹਿਸੂਸ ਕਰੋ, ਤੁਹਾਡੇ ਅੰਦਰ ਤ੍ਰਿਪਤੀ ਆਵੇਗੀ, ਮਨ ਦੇ ਵਿਕਾਰ ਦੂਰ ਹੋਣਗੇ, ਪੇਟ ਦੇ ਵਿਕਾਰ ਦੂਰ ਹੋਣਗੇ। ਧਿਆਨ ਦੇ ਵਿੱਚ ਉਤਰਨ ਦੀ ਇੱਕੋ ਸਭ ਤੋਂ ਸਭ ਤੋਂ ਸੌਖੀ ਜੋ ਵਿਧੀ ਹੈ, ਤੁਰਦਿਆਂ ਹੋਇਆਂ ਆਪਣੇ ਕਦਮਾਂ ਤੇ ਧਿਆਨ ਦਿਵੋ। ਜੇਕਰ ਤੁਸੀਂ ਸਮਾਧੀ ਨਹੀਂ ਲਗਾ ਸਕਦੇ, ਨਹੀਂ ਬੈਠ ਸਕਦੇ, ਤੁਰਦਿਆਂ ਹੋਇਆਂ ਆਪਣੇ ਕਦਮਾਂ ਤੇ ਧਿਆਨ ਦਿਓ। ਕੋਸ਼ਿਸ਼ ਕਰੋ ਤੁਸੀਂ ਆਪਣੇ ਸਵਾਸਾਂ ਨੂੰ ਵੇਖਣ ਦੀ ਕੋਸ਼ਿਸ਼ ਕਰੋ, ਤੁਹਾਡੇ ਸਵਾਸ ਇਸ ਜਗ੍ਹਾ ਤੇ ਧਿਆਨ ਦੇਣ ਦੀ ਕੋਸ਼ਿਸ਼ ਕਰੋ, ਤੁਹਾਡਾ ਸਵਾਸ ਅੰਦਰ ਗਿਆ ਤੇ ਬਾਹਰ ਆਇਆ। ਤੁਹਾਨੂੰ ਦੱਸਦੀ ਹੈ ਅੰਦਰ ਗਿਆ ਸਵਾਸ ਜਿੰਦਾ ਹੈ ਤੇ ਬਾਹਰ ਆਇਆ ਸਵਾਸ ਮਰਿਆ ਹੋਇਆ ਸਵਾਸ ਹੈ, ਮੁਰਦਾ ਸਵਾਸ ਹੈ। ਜਦੋਂ ਬੱਚਾ ਜਨਮ ਲੈਂਦਾ ਹੈ, ਸਭ ਤੋਂ ਪਹਿਲਾ ਸਵਾਸ ਉਹ ਅੰਦਰ ਨੂੰ ਲੈਂਦਾ ਹੈ। ਜਦੋਂ ਇਨਸਾਨ ਦੀ ਮੌਤ ਹੁੰਦੀ ਹੈ, ਸਭ ਤੋਂ ਅਖੀਰਲਾ ਸਵਾਸ ਉਹਦਾ ਬਾਹਰ ਨੂੰ ਜਾਂਦਾ ਹੈ। ਸੋ ਆਪਣੇ ਅੰਦਰ ਦੀਆਂ ਬਿਮਾਰੀਆਂ ਨੂੰ, ਚਿੰਤਾਵਾਂ ਨੂੰ ਖਤਮ ਕਰਨ ਦੇ ਲਈ ਤੁਹਾਨੂੰ ਕਾਉਂਸਲਿੰਗ ਦੀ ਜ਼ਰੂਰਤ ਹੈ, ਤੁਹਾਨੂੰ ਧਿਆਨ ਦੀ ਵਿਧੀਆਂ ਨੂੰ ਜਾਣਨ ਦੀ ਜ਼ਰੂਰਤ ਹੈ, ਤੁਹਾਨੂੰ ਲਾਅ ਆਫ ਅਟਰੈਕਸ਼ਨ ਮੈਨੀਫੈਸਟੇਸ਼ਨ ਨੂੰ ਜਾਣਨ ਦੀ ਜ਼ਰੂਰਤ ਹੈ, ਕਿਉਂਕਿ ਬਹੁਤ ਸਾਰੇ ਸਾਡੇ ਜੀਵਨ ਦੇ ਵਿੱਚ ਘਟਨਾਵਾਂ ਘਟ ਜਾਂਦੀਆਂ ਹਨ, ਜਿਸ ਦੀ ਵਜ੍ਹਾ ਦੇ ਕਰਕੇ ਅਸੀਂ ਚਿੰਤਾ ਵਿੱਚ ਚਲੇ ਜਾਂਦੇ ਹਾਂ, ਦੁੱਖਾਂ ਵਿੱਚ ਚਲੇ ਜਾਂਦੇ ਹਾਂ, ਅਸੀਂ ਆਪਣੇ ਆਪ ਨੂੰ ਪਾਸਟ ਵਿੱਚੋਂ ਨਹੀਂ ਕੱਢ ਪਾਉਂਦੇ। ਤੁਹਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਪਿਛਾਂਹ ਬੀਤੇ ਹੋਏ ਸਮੇਂ ਦੇ ਵਿੱਚ ਕੁਝ ਮਾੜੀਆਂ ਘਟਨਾਵਾਂ ਘਟੀਆਂ ਹੋਣਗੀਆਂ, ਤੁਸੀਂ ਉਹਨਾਂ ਨੂੰ ਨਹੀਂ ਭੁੱਲ ਪਾ ਰਹੇ ਹੋਗੇ, ਜਿਸ ਦੀ ਵਜ੍ਹਾ ਕਰਕੇ ਤੁਹਾਡੇ ਜੀਵਨ ਦੇ ਵਿੱਚ ਦੁੱਖ ਤਕਲੀਫਾਂ ਹਨ, ਚਿੰਤਾਵਾਂ ਹਨ, ਤੁਹਾਡੇ ਚੱਕਰ ਇੰਬੈਲੈਂਸ ਹੋ ਗਏ ਹਨ। ਇਸੇ ਲਈ kundalini ਚੱਕਰਾਂ ਨੂੰ ਐਕਟਿਵ ਕਰਨਾ ਜ਼ਰੂਰੀ ਹੈ, ਇਹਨੂੰ ਜਾਣਨਾ ਜ਼ਰੂਰੀ ਹੈ, ਇਹਨਾਂ ਦੀ ਪ੍ਰਕਿਰਿਆ ਨੂੰ ਸਮਝਣਾ ਜ਼ਰੂਰੀ ਹੈ। ਇਹ ਕੋਈ ਝੂਠ ਨਹੀਂ ਹੈ, ਇਹ ਸੱਚ ਹੈ। ਤੁਹਾਡੇ ਚੱਕਰ ਇੰਬੈਲੈਂਸ ਹੋਏ ਹਨ, ਤੁਹਾਡੇ ਚੱਕਰਾਂ 'ਚ ਸਮੱਸਿਆ ਆਈ ਹੈ, ਤੁਸੀਂ ਅੱਜ ਤਾਂ ਹੀ ਚਿੰਤਾ ਵਿੱਚ ਹੋ, ਤਾਂ ਹੀ ਤੁਸੀਂ ਰੋਗ ਵਿੱਚ ਹੋ, ਤੁਹਾਡੇ ਮਨ ਦੇ ਵਿਕਾਰ ਵੱਧ ਰਹੇ ਹਨ।
ਜੇ ਮੈਂ ਤੁਹਾਨੂੰ ਕਹਾਂ ਤੁਸੀਂ ਲਾਅ ਆਫ ਅਟਰੈਕਸ਼ਨ ਦੇ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰੋ, ਜਦੋਂ ਤੱਕ ਤੁਹਾਡੇ ਚੱਕਰ ਬੈਲੈਂਸ ਨਹੀਂ ਹੋ ਜਾਂਦੇ ਤਦ ਤੱਕ ਤੁਸੀਂ ਲਾਅ ਆਫ ਅਟਰੈਕਸ਼ਨ ਨੂੰ ਵੀ ਨਹੀਂ ਸਮਝ ਸਕੋਗੇ, ਕਿਉਂਕਿ ਉੱਥੇ ਵੀ ਊਰਜਾ ਨੂੰ ਹੀ ਸਮਝਣਾ, ਐਨਰਜੀ ਨੂੰ ਹੀ ਸਮਝਣਾ। ਜੇਕਰ ਤੁਸੀਂ ਪ੍ਰਮਾਤਮਾ ਦੀ ਗੱਲ ਕਰਦੇ ਹੋ, ਜਦੋਂ ਇਨਸਾਨ ਡਰਿਆ ਹੁੰਦਾ ਹੈ ਉਹ ਬਹੁਤ ਜ਼ਿਆਦਾ ਮੰਦਰ ਗੁਰਦੁਆਰਾ 'ਚ ਜਾਂਦਾ ਹੈ, ਬਹੁਤ ਜ਼ਿਆਦਾ ਪਾਠ ਪੂਜਾ ਕਰਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਪਰ ਡਰ ਦਾ ਖਾਤਮਾ ਨਹੀਂ ਹੁੰਦਾ। ਉਸ ਨੂੰ ਲੱਗਦਾ ਰਹਿੰਦਾ ਜ਼ਿੰਦਗੀ 'ਚ ਕੁਛ ਹੋ ਹੀ ਨਹੀਂ ਸਕਦਾ। ਅਗਰ ਤੁਸੀਂ ਮੰਦਰ ਗੁਰਦੁਆਰੇ ਜਾ ਰਹੇ ਹੋ, ਬਹੁਤ ਜ਼ਿਆਦਾ ਫਿਰ ਵੀ ਡਰੇ ਹੋਏ ਹੋ, ਤਾਂ ਤੁਹਾਨੂੰ ਫਿਰ ਵੀ ਆਪਣੇ ਧਿਆਨ ਨੂੰ ਸਮਝਣਾ ਪਵੇਗਾ। ਤੁਹਾਡਾ ਧਿਆਨ ਕੀ ਹੈ, ਤੁਹਾਡੇ ਅੰਦਰ ਕੀ ਚੱਲ ਰਿਹਾ ਹੈ। ਜੋ ਕੁਝ ਵੀ ਪ੍ਰਾਪਤ ਹੋਵੇਗਾ ਪਰਮਾਤਮਾ ਦੇ ਨਾਲ ਸੰਬੰਧਿਤ, ਬ੍ਰਹਿਮੰਡ ਦੀ ਹਰ ਇੱਕ ਸ਼ਕਤੀ ਦੇ ਨਾਲ ਸੰਬੰਧਿਤ, ਉਹ ਤੁਹਾਨੂੰ ਤੁਹਾਡੇ ਅੰਦਰੋਂ ਹੀ ਪ੍ਰਾਪਤ ਹੋਵੇਗਾ। ਤੁਹਾਨੂੰ ਕਿਸੇ ਵੀ ਉਲਝਣ ਵਿੱਚ ਪੈਣ ਦੀ ਜ਼ਰੂਰਤ ਨਹੀਂ, ਅੰਦਰ ਹੀ ਸਭ ਕੁਝ ਹੈ। ਪੂਰਾ ਬ੍ਰਹਿਮੰਡ, ਪੂਰੀ ਕਾਇਨਾਤ, ਉਹ ਪਰਮ ਪਿਤਾ ਪਰਮੇਸ਼ਵਰ, ਇਸ ਪਰਮਾਤਮਾ ਨੂੰ, ਇਸ ਜਗ੍ਹਾ, ਇਸ ਹਰ ਇੱਕ ਕਣ ਨੂੰ ਸਿਰਜਣ ਵਾਲਾ ਪਰਮਾਤਮਾ ਸਾਡੇ ਅੰਦਰ ਹੀ ਹੈ। ਸਾਡੇ ਅੰਦਰ ਬ੍ਰਹਮਾ, ਵਿਸ਼ਨੂੰ, ਮਹੇਸ਼ ਬਿਰਾਜਮਾਨ ਹਨ। ਜਨਮ ਤੋਂ ਲੈ ਕੇ ਮਰਨ ਤੱਕ ਇਹ ਤਿੰਨੇ ਸ਼ਕਤੀਆਂ ਸਾਡੇ ਜੀਵਨ ਦੇ ਵਿੱਚ ਕੰਮ ਕਰਦੀਆਂ ਹਨ। ਸਭ ਤੋਂ ਪਹਿਲਾਂ ਜਦੋਂ ਸਾਡਾ ਜਨਮ ਹੁੰਦਾ, ਅਸੀਂ ਸਿਰਜੇ ਜਾਂਦੇ ਹਾਂ, ਮਾਂ ਦੇ ਪੇਟ ਵਿੱਚ ਹੁੰਦੇ ਹਾਂ, ਉਦੋਂ ਬ੍ਰਹਮਾ ਵਿਚਰਦਾ ਹੈ। ਜਦੋਂ ਅਸੀਂ ਵਿਚਕਾਰਲਾ ਜੀਵਨ ਜਿਉਂਦੇ ਹਾਂ, ਅਸੀਂ ਸਵਾਸਾਂ ਦੇ ਨਾਲ ਜ਼ਿੰਦਗੀ ਜਿਉਂਦੇ ਹਾਂ, ਕੰਮਕਾਰ ਕਰਦੇ ਹਾਂ, ਰਿਜ਼ਕ ਦੀ ਭਾਲ ਵਿੱਚ ਤੁਰਦੇ ਹਾਂ, ਉਦੋਂ ਭਗਵਾਨ ਵਿਸ਼ਨੂੰ ਹਾਜ਼ਰ ਹੁੰਦੇ ਹਨ। ਜਦੋਂ ਇਨਸਾਨ ਬੁਢੇਪੇ ਵਿੱਚ ਚਲਾ ਜਾਂਦਾ ਹੈ, ਮਰਨ ਦੇ ਕਿਨਾਰੇ ਹੁੰਦਾ ਹੈ, ਉਦੋਂ ਸ਼ਿਵ ਵਾਸ ਕਰਦੇ ਹਨ। ਇਹ ਤਿੰਨੇ ਦੇਵ ਸਾਡੇ ਜੀਵਨ ਦੇ ਵਿੱਚ ਹਰ ਵਕਤ ਵਿਚਰ ਰਹੇ ਹਨ। ਇਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ। ਸੋ ਜਦੋਂ ਵੀ ਇਸ ਪ੍ਰਕਿਰਿਆ ਨੂੰ ਸਮਝੋਗੇ, ਧਿਆਨ ਦੀ ਪ੍ਰਕਿਰਿਆ ਨੂੰ ਸਮਝੋਗੇ, kundalini ਦੀ ਪ੍ਰਕਿਰਿਆ ਨੂੰ ਸਮਝੋਗੇ, ਆਪਣੇ ਜੀਵਨ ਨੂੰ ਫਿਰ ਤੁਸੀਂ ਬਦਲ ਪਾਓਗੇ। ਅਗਰ ਤੁਹਾਡੇ ਜੀਵਨ ਦੇ ਵਿੱਚ ਸਮੱਸਿਆਵਾਂ ਹਨ, ਮੈਸੇਜ ਕਰੋ, ਟਾਈਮ ਲਵੋ, ਟਾਈਮ ਲੈ ਕੇ ਆਪਣੇ ਜੀਵਨ ਨੂੰ ਬਦਲਣ ਦੀ ਕੋਸ਼ਿਸ਼ ਕਰੋ, ਫਿਰ ਤੁਹਾਡਾ ਜੀਵਨ ਬਦਲੇਗਾ, ਨਹੀਂ ਤਾਂ ਨਹੀਂ ਬਦਲੇਗਾ। ਪਹਿਲਾ ਕਦਮ ਪੁੱਟੋਗੇ ਤਾਂ ਫਿਰ ਹੀ ਮੀਲਾਂ ਦਾ ਸਫ਼ਰ ਤੈਅ ਹੋਵੇਗਾ। ਜੇਕਰ ਪਹਿਲਾ ਕਦਮ ਹੀ ਨਹੀਂ ਪੁੱਟੋਗੇ ਤਾਂ ਮੀਲਾਂ ਦਾ ਸਫ਼ਰ ਵੀ ਨਹੀਂ ਤੈਅ ਹੋਵੇਗਾ, ਕਿਉਂਕਿ ਹਰ ਇੱਕ ਸਫ਼ਰ ਦੀ ਸ਼ੁਰੂਆਤ ਪਹਿਲੇ ਕਦਮ ਤੋਂ ਹੀ ਹੁੰਦੀ ਹੈ। ਅਗਰ ਜ਼ਿੰਦਗੀ ਬਦਲਣਾ ਚਾਹੁੰਦੇ ਹੋ ਤਾਂ ਫੈਸਲਾ ਤੁਹਾਡਾ ਹੈ, ਤੁਹਾਡਾ ਜੀਵਨ ਬਦਲਣਾ ਹੈ, ਕਿਸੇ ਦਾ ਇੱਥੇ ਕੁਝ ਨਹੀਂ ਬਚਾਣਾ। ਸੋ ਆਪਣੇ ਜੀਵਨ ਨੂੰ ਬਦਲਣ ਦੇ ਲਈ ਪਹਿਲਾ ਕਦਮ ਪੁੱਟੋ, ਧਿਆਨ ਨੂੰ ਸਮਝੋ, ਪਰਮਾਤਮਾ ਦੀ ਅਸਲ ਸ਼ਕਤੀ ਨੂੰ ਸਮਝੋ, ਪਰਮਾਤਮਾ ਕੌਣ ਹੈ, ਉਹ ਕਿਸ ਘਰ ਦਾ ਵਾਸੀ ਹੈ, ਕਿੱਥੇ ਵਿਰਾਜਮਾਨ ਹੈ, ਉਸ ਨੂੰ ਸਮਝੋ। ਮੰਦਰ ਗੁਰਦੁਆਰੇ ਜਾਂਦੇ ਹੋ, ਜਾਓ, ਗੁਰੂ ਗ੍ਰੰਥ ਸਾਹਿਬ ਪੜ੍ਹੋ, ਗੀਤਾ ਪੜ੍ਹੋ, ਪੁਰਾਣ ਪੜ੍ਹੋ, ਜੋ ਕੁਝ ਵੀ ਪੜ੍ਹਨਾ ਪੜ੍ਹੋ, ਪਰ ਉਹਨਾਂ ਨੂੰ ਸਮਝੋ, ਜਾਣੋ, ਕਿਉਂਕਿ ਉਹ ਪੜ੍ਹਨ ਨਾਲ ਤਾਂ ਅੱਖਰ ਕਾਲਾ ਕਰਨਾ ਕਾ ਹੈ ਸਿਰਫ, ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈ। ਜਦੋਂ ਤੱਕ ਤੁਸੀਂ ਇਹਨਾਂ ਗ੍ਰੰਥਾਂ ਨੂੰ ਪੜ੍ਹ ਕੇ, ਸਮਝ ਕੇ ਖੋਜ ਵਿੱਚ ਨਹੀਂ ਉਤਰਦੇ। ਅਗਰ ਤੁਸੀਂ ਨਹੀਂ ਪੜ੍ਹ ਸਕਦੇ, ਨਹੀਂ ਜਾਣ ਸਕਦੇ, ਪਰ ਕਰਮ ਕਾਂਡ ਨਾ ਕਰੋ। ਪਰਮਾਤਮਾ ਤੁਹਾਡੇ ਕਰਮ ਕਾਂਡਾਂ ਦੇ ਤੋਂ ਖੁਸ਼ ਨਹੀਂ ਹੋਵੇਗਾ। ਪਰਮਾਤਮਾ ਤੁਹਾਨੂੰ ਆਜ਼ਾਦ ਤੇ ਆਨੰਦਮਈ ਜ਼ਿੰਦਗੀ ਦੇਣਾ ਚਾਹੁੰਦਾ ਹੈ। ਹੁਣ ਇਹ ਆਨੰਦਮਈ ਜ਼ਿੰਦਗੀ ਨੂੰ ਤੁਸੀਂ ਕਿਵੇਂ ਜੀ ਜੀਣਾ ਹੈ, ਕਿਵੇਂ ਬਤੀਤ ਕਰਨਾ ਹੈ, ਇਹ ਤੁਹਾਡੇ ਹੱਥ ਹੈ। ਸੋ ਅੱਜ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।